ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਮਾਂ ਜੀ?
ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ। ਕੀ ਸਮੱਸਿਆ ਸੀ ਮਾਂ ਜੀ? ਉੱਚੀ ਬੋਲੋ।
ਪਿੱਠ ਦੀ ਪ੍ਰੋਬਲਮ, ਗੋਡਿਆਂ ਦੀ, ਸਰਵਾਈਕਲ।
ਪਿੱਠ ਦੀ ਸੀ, ਗੋਡਿਆਂ ਦੀ ਵੀ ਸੀ ਤੇ ਹੋਰ? ਸਾਰੀਆਂ ਹੀ ਸੀ ਹਨਾ?
ਹਾਂਜੀ, ਹਾਂਜੀ।
ਜਮਾ ਜੁੜੇ ਪਏ ਸੀ ਜਦੋਂ ਆਏ ਸੀ?
ਹਾਂਜੀ ਹਾਂਜੀ।
ਕਿ ਦਵਾਈ ਦਵਾਈ ਲਈ ਪਹਿਲਾਂ ਕੋਈ?
ਬਥੇਰੀਆਂ ਖਾਧੀਆਂ ਦਵਾਈਆਂ।
ਕੋਈ, ਪਰ ਦਵਾਈ ਦਾ ਘਰੇ ਜ਼ਖੀਰਾ ਬਹੁਤ ਆ ਸੁੱਖ ਨਾਲ, ਕਿਉਂ ਜੀ?
ਹਾਂਜੀ।
ਤੇ ਹੁਣ ਕਿੱਦਾਂ ਲੱਗਦਾ ਮਾਂ ਜੀ ਇਲਾਜ ਤੋਂ ਬਾਅਦ?
ਹੁਣ ਠੀਕ ਲੱਗਦਾ।
ਕਿੰਨਾ ਕੁ ਠੀਕ ਆ?
ਕਾਫੀ ਠੀਕ ਹੈ।
ਕਾਫੀ ਹਲਕਾ ਆ।
ਹਾਂਜੀ।
ਪਹਿਲਾਂ ਜਿਵੇਂ ਤੁਰਨ ਚ ਦਿੱਕਤ ਆਉਂਦੀ ਸੀ, ਉਦਾਂ ਕੁਝ ਨਹੀਂ ਆਇਆ ਹੁਣ?
ਨਹੀਂ ਨਹੀਂ।
ਉੱਠਣ ਬੈਠਣ ਚ?
ਠੀਕ ਹੈ।
ਜਿਹੜਾ ਸਰਵਾਈਕਲ ਕਰਕੇ ਘਮੇਰ ਚੱਕਰ ਆਉਂਦੇ ਸੀ, ਉਹ ਵੀ ਹਲਕੇ ਆ?
ਹਾਂਜੀ, ਠੀਕ ਹੈ।
ਬਾਹਾਂ 'ਚ ਦਰਦ?
ਠੀਕ ਆ ਉਹ ਵੀ।
ਬਿਲਕੁਲ ਹੀ ਠੀਕ ਹੈ। ਠੀਕ ਹੈ ਜੀ। ਤੇ ਸਾਡੇ ਡਾਕਟਰ ਸਾਹਿਬ ਦਾ ਅਸੀਂ ਫੇਸ ਨਹੀਂ ਦਿਖਾਉਣਾ, ਉਹ ਵੀ ਕੋਈ ਕਾਰਨ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਡਾਕਟਰ ਸਾਹਿਬ? ਤੁਸੀਂ ਵੀ ਨਾਲ ਹੀ ਮਾਤਾ ਦੇ ਰਹਿੰਦੇ ਹੋ?
ਹਾਂਜੀ ਹਾਂਜੀ, ਅਸੀਂ ਚੰਡੀਗੜ੍ਹ।
ਠੀਕ ਹੈ ਜੀ। ਤੇ ਆਪਣੀ ਚੰਡੀਗੜ੍ਹ ਪੋਸਟ ਆ ਨਾ ਜੀ, ਐਮਡੀ ਮੈਡੀਸਨ ਨੇ ਸਾਡੇ ਡਾਕਟਰ ਸਾਹਿਬ, ਅਸੀਂ ਫੇਸ ਨਹੀਂ ਦਿਖਾਉਣਾ ਵੈਸੇ।
ਹਾਂਜੀ।
ਡਾਕਟਰ ਸਾਹਿਬ, ਦਵਾਈ ਦੀ ਕੋਈ ਕਮੀ ਛੱਡੀ ਆ ਆਪਾਂ?
ਨਹੀਂ, ਦੇਖੋ, ਇਸ ਕੰਮ ਦੇ ਤੇ ਕਾਫੀ ਮੈਡੀਸਨ ਮੈਂ ਯੂਜ਼ ਵੀ ਕੀਤੀਆਂ ਹੈਗੀਆਂ, ਪਰੰਤੂ ਦਾ ਰਿਜ਼ਲਟ ਮੇਰਾ ਹਮੇਸ਼ਾ ਜ਼ੀਰੋ ਲੈਵਲ ਤੇ ਸੀਗਾ।
ਓਕੇ ਜੀ। ਮੈਡੀਸਨ ਤਾਂ ਬਾਕੀ ਐਲੋਪੈਥੀ ਦਾ ਐਲੋਪੈਥੀ ਉਹ ਅਲੱਗ ਆ ਵੀ ਖਾ ਲਈ ਤਾਂ ਮਜ਼ਾ, ਨਹੀਂ ਫੇਰ ਉਹੀ ਹਾਲ ਹੋ ਜਾਂਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਪਰ ਖੈਰ ਗੱਲ ਇਹ ਆ ਵੀ ਹੁਣ ਮਾਤਾ ਜੀ ਨੇ ਤੁਹਾਡੇ ਸਾਹਮਣੇ ਤੁਸੀਂ ਟਰੀਟ ਦਵਾਇਆ ਆ ਕੇ ਚੰਡੀਗੜ੍ਹ ਤੋਂ ਉਰੇ।
ਹਾਂਜੀ।
ਤੇ ਕੀ ਕਿੱਦਾਂ ਲੱਗਿਆ ਤੁਹਾਨੂੰ ਸਾਡੇ ਟਰੀਟ 'ਚ? ਕੋਈ ਧੋਖਾ ਧੜਾ ਤਾਂ ਨਹੀਂ ਲੱਗਿਆ ਡਾਕਟਰ ਸਾਹਿਬ?
ਨਹੀਂ ਨਹੀਂ, ਇਹਦੇ ਵਿੱਚ ਕੋਈ ਮਤਲਬ ਕਿ ਕੋਈ ਡਿਸਓਨੈਸਟੀ ਨਹੀਂ ਹੈ, ਕੋਈ ਬੇਈਮਾਨੀ ਨਹੀਂ ਹੈਗੀ।
ਹਾਂਜੀ।
ਆਪਾਂ ਤੁਹਾਡੇ ਕੋਲ ਆਉਂਦੇ ਰਹੇ ਹਾਂ, ਤੁਸੀਂ ਆਪਣੀ ਜੋ ਇੰਸਟਰੂਮੈਂਟਲ ਲੈਵਲ ਦਾ ਯੂਜ਼ ਕੀਤਾ ਹੈਗਾ।
ਬਿਲਕੁਲ। ਜੀ।
ਠੀਕ ਨਹੀਂ?
ਹਾਂਜੀ।
ਉਹਦਾ ਰਿਜ਼ਲਟ ਵਗੈਰਾ ਸਾਨੂੰ ਨੱਬੇ ਪਰਸੈਂਟ ਮਿਲ ਚੁੱਕਾ ਹੈਗਾ।
ਨੱਬੇ ਪਰਸੈਂਟ ਮਿਲਿਆ ਰਿਜ਼ਲਟ।
ਹਾਂਜੀ, I am very satisfied with the.
ਆਪਣੀ ਕੀ ਪੋਸਟ ਹੈ doctor Sahib?
I M D in medicine and cardiologist.
Okay okay doctor ਸਾਹਿਬ।
ਠੀਕ ਹੈ।
ਚੰਡੀਗੜ੍ਹ ਦੇ ਵਿੱਚ ਹੀ।
ਹਾਂਜੀ।
ਓਕੇ ਸਰ, ਅਸੀਂ ਇਹ ਵੀ ਨਹੀਂ ਪੁੱਛਦੇ ਵੀ ਕਿੱਥੇ ਹੋ, ਕਿੱਥੇ ਨਹੀਂ, ਕਿਉਂਕਿ ਬਾਅਦ ਵਿੱਚ ਸਮੱਸਿਆ ਸਿਵਲ ਚੋਂ ਤੁਸੀਂ ਹੈ ਨਾ, ਉਸ ਚੀਜ਼ ਦਾ ਫਰਕ ਪੈਂਦਾ ਆ।
ਹਾਂਜੀ, ਬਿਲਕੁਲ ਰਾਈਟ।
ਤੇ ਪਰ ਕੀ ਆ ਵੀ ਮਾਤਾ ਜੀ ਅੱਜ ਦੀ ਘੜੀ ਬਿਲਕੁਲ ਸੰਤੁਸ਼ਟ ਨੇ ਔਰ ਇਲਾਜ, ਕਿਉਂ ਮਾਂ ਜੀ, ਸਹੀ ਕਹਿ ਰਿਹਾ ਮੈਂ?
ਹਾਂ, ਮੈਂ ਤਾਂ ਖੜ ਵੀ ਨਹੀਂ ਸਕਦੀ।
ਲੋਕਾਂ ਨੂੰ ਕੀ ਮੈਸੇਜ ਦਵੋਗੇ?
ਵੀ ਤੁਸੀਂ ਵੀ ਇੱਥੇ ਆਓ ਤੇ ਆਪਣਾ ਇਲਾਜ ਕਰਾਓ।
Okay, thank you ma'am, thank you, thank you.